ਆਪ ਦੇਣਾ ਪੈਣਾ। ਉਹ ਕਹਿੰਦਾ ਜੀ ਬਾਕੀ ਗੱਲਾਂ ਛੱਡੋ, ਮੈਨੂੰ ਇਹ ਦੱਸੋ ਕਿ ਤੁਸੀਂ ਜੇ ਇਸਲਾਮ ਨੂੰ ਪ੍ਰਵਾਨ ਕਰ ਲਵੋ ਤੇ ਫਿਰ ਚੰਗਾ ਨਹੀਂ ਰਹੂਗਾ? ਤੁਹਾਡੇ ਤੇ ਕੋਈ ਵਿਪਤਾ ਨਹੀਂ ਪੈਣੀ, ਤੁਹਾਡੇ ਅੱਗੇ ਕੋਈ ਮੌਤ ਨਹੀਂ ਆਉਣੀ, ਕੋਈ ਤਸੀਹੇ ਨਹੀਂ ਦਿੱਤੇ ਜਾਣੇ, ਤੇ ਅਗਲੀ ਸਭ ਤੋਂ ਵੱਡੀ ਗੱਲ, ਤੁਹਾਨੂੰ ਮੁਸਲਮਾਨਾਂ ਦਾ ਵੱਡਾ ਪੀਰ ਥਾਪਾਂਗੇ। ਆ ਮੇਰੇ ਨਾਲ ਸਿੰਘਾਸਣ ਲੱਗਾ ਨਾ, ਇਹ ਸਿੰਘਾਸਣ ਪੱਕਾ ਤੁਹਾਡੇ ਨਾਮ, ਤੁਸੀਂ ਬਹਿਣਾ ਇਹਦੇ ਉੱਤੇ, ਤੇ ਜੇ ਹਾਂ ਕਰ ਦੋ ਤਾਂ ਚੰਗੀ ਗੱਲ ਆ। ਨੌਵੇਂ ਪਾਤਸ਼ਾਹ ਕਹਿੰਦੇ ਉਹ ਤੈਨੂੰ ਤੇਰਾ ਧਰਮ ਮੁਬਾਰਕ, ਸਾਨੂੰ ਸਾਡਾ ਮੁਬਾਰਕ। ਜੋ ਅਸੀਂ ਕਰਨਾ ਉਹ ਸਾਨੂੰ ਪਤਾ, ਜੋ ਤੂੰ ਕਰਨਾ ਉਹ ਤੈਨੂੰ ਪਤਾ, ਲੇਕਿਨ ਅਸੀਂ ਆਪਣੇ ਧਰਮ ਤੋਂ ਪਿੱਠ ਨਹੀਂ ਵਿਖਾਉਣੀ, ਮੁਨਕਰ ਨਹੀਂ ਹੋਣਾ, ਅਸੀਂ ਆਪਣੇ ਧਰਮ ਵਿੱਚ ਪੱਕਿਆ ਰਹਿਣਾ, ਤੇਰਾ ਜਿੱਥੋਂ ਤੱਕ ਜ਼ੋਰ ਲੱਗਦਾ ਤੂੰ ਲਾ ਲੈ। ਤੇ ਬਾਦਸ਼ਾਹ ਕਹਿੰਦਾ ਜੀ ਇੱਕ ਗੱਲ ਸਮਝ ਨਹੀਂ ਲੱਗੀ। ਨੌਵੇਂ ਪਾਤਸ਼ਾਹ ਕਹਿੰਦੇ ਕਿਹੜੀ? ਕਹਿੰਦਾ ਜਿੱਦਣ ਤੁਹਾਡੇ ਵੱਡੇ ਪੀਰ ਗੁਰੂ ਨਾਨਕ ਨੂੰ ਜਨੇਊ ਪਾਉਣ ਲੱਗੇ ਸੀ, ਉਦਣ ਗਿਆਰਾਂ ਸਾਲ ਦੇ ਸੀ ਉਹ, ਗਿਆਰਾਂ ਸਾਲ ਦੀ ਉਮਰ ਕੋਈ ਬਹੁਤੀ ਵੱਡੀ ਨਹੀਂ, ਤੇ ਉਹਨਾਂ ਨੇ ਕਹਿ ਦਿੱਤਾ ਵੀ ਮੈਂ ਪਾਉਣਾ ਨਹੀਂ, ਇਹ ਜਨੇਊ ਕੀ ਆ, ਧਾਗਾ ਆ, ਟੁੱਟ ਜਾਏਗਾ, ਮੈਲ ਲੱਗੇਗੀ, ਸਰੀਰ ਨਾਲ ਸੜ ਕੇ ਸੁਆਹ ਹੋ ਜਾਊਗਾ, ਮੈਂ ਨਹੀਂ ਪਾਉਣਾ। ਇਨਕਾਰ ਕਰਤਾ, ਸਾਫ਼ ਇਨਕਾਰੀ ਹੋ ਗਿਆ, ਬਾਈਕਾਟ ਕਰਤਾ। ਅੱਜ ਤੁਸੀਂ ਉਸੇ ਜੰਜ ਨੂੰ ਲਾਹੁਣ ਨਹੀਂ ਦਿੰਦੇ, ਇਹਦੇ ਪਿੱਛੇ ਰਾਜ ਕੀ ਆ, ਰਮਜ ਕੀ ਹੈ? ਨੌਵੇਂ ਪਾਤਸ਼ਾਹ ਕਹਿੰਦੇ ਉਹ ਬਾਦਸ਼ਾਹ, ਗੱਲ ਧਾਗੇ ਦੀ ਨਹੀਂ, ਗੱਲ ਧੱਕੇ ਦੀ ਆ, ਗੱਲ ਤੇ ਜ਼ੁਲਮ ਦੀ ਆ, ਗੱਲ ਤੇ ਅਤਿਆਚਾਰ ਦੀ ਆ। ਜਦੋਂ ਕੋਈ ਮਜ਼ਲੂਮ ਧਿਰ ਸਾਡੇ ਕੋਲ ਆਊਗੀ, ਪੁਕਾਰ ਕਰੂਗੀ, ਅਸੀਂ ਨਾਲ ਖਲੋਣਾ। ਪਾਤਸ਼ਾਹ ਕਹਿੰਦੇ ਮੰਨ ਲਾ ਅੱਜ ਇਹਨਾਂ ਹਿੰਦੂਆਂ ਦੀ ਥਾਂ ਸਾਡੇ ਕੋਲ ਤੁਸੀਂ ਆਏ ਹੁੰਦੇ, ਅਸੀਂ ਤੁਹਾਡੀ ਬਾਂਹ ਫੜਨੀ ਸੀ। ਜੇ ਤੁਸੀਂ ਮਜ਼ਲੂਮ ਮਜ਼ਲੂਮ ਧਿਰ ਹੁੰਦੇ, ਗਰੀਬ ਧਿਰ ਹੁੰਦੇ, ਨਿਮਾਣੇ ਹੁੰਦੇ, ਅਸੀਂ ਤੁਹਾਡੀ ਬਾਂਹ ਫੜਨੀ ਸੀ। ਤੇ ਅੱਜ ਉਹ ਮਜ਼ਲੂਮ ਨੇ, ਅਸੀਂ ਉਹਨਾਂ ਦੀ ਬਾਂਹ ਫੜੀ ਆ। ਇਹ ਗੁਰੂ ਨਾਨਕ ਦਾ ਘਰ ਆ, ਇੱਥੇ ਕਿਸੇ ਨੂੰ ਖਾਲੀ ਨਹੀਂ ਮੋੜਿਆ ਜਾਂਦਾ। ਇੱਥੇ ਤਾਂ ਪਾਤਸ਼ਾਹ ਕਹਿੰਦਾ ਵੀ ਭਾਵੇਂ ਬੇਗਾਨੇ ਆ ਜਾਣ, ਆਪਣਾ ਸਿਰ ਵਾਰਨਾ ਪਵੇ ਵਾਰ ਦਿਆਂਗੇ। ਭੱਟ ਚਾਂਦ ਜੀ ਨੇ ਬਚਨ ਲਿਖਿਆ ਬੜੇ ਪਿਆਰੇ। ਜਦੋਂ ਪੁਕਾਰ ਕੀਤੀ ਨਾ ਕਸ਼ਮੀਰੀ ਪੰਡਤਾਂ ਨੇ, ਤੇ ਨੌਵੇਂ ਪਾਤਸ਼ਾਹ ਨੇ ਪਤਾ ਕੀ ਬੋਲ ਕਹੇ? ਚਿੱਤ ਚਰਨ ਕਮਲ ਕਾ ਆਸਰਾ, ਚਿੱਤ ਚਰਨ ਕਮਲ ਸੰਗ ਜੋੜੀਐ, ਮਨ ਲੋਚੈ ਬੁਰਿਆਈਆਂ, ਗੁਰ ਸ਼ਬਦੀ ਉਹ ਮਨ ਹੋੜੀਐ, ਬਾਹੇ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ, ਬਾਹੇ ਨਾ ਛੋੜੀਐ, ਤੇਗ ਬਹਾਦਰ ਬੋਲਿਆ ਧਰ ਪਈਐ, ਧਰਮ ਨਾ ਛੋੜੀਐ। ਜੇ ਬਾਂਹ ਫੜ ਲਈ ਆ, ਬਚਨ ਕਰ ਲਿਆ ਤਾਂ ਬਚਨਾਂ ਤੇ ਪੱਕੇ ਰਹਿਣਾ, ਹੁਣ ਬਾਂਹ ਛੱਡਣੀ ਨਹੀਂ। ਤੇ ਤੁਸੀਂ ਇੱਕ ਗੱਲ ਵੇਖਿਓ ਭਈ ਆਣ ਕੇ ਹਿੰਦੂਆਂ ਨੇ ਪੁਕਾਰ ਕੀਤੀ, ਜੇ ਮਹਾਰਾਜ ਚਾਹੁੰਦੇ ਤਾਂ ਗੁਰੂ ਸਾਹਿਬ ਕਹਿ ਸਕਦੇ ਤੁਸੀਂ ਤਾਂ ਹਿੰਦੂ ਆ, ਅਸੀਂ ਸਿੱਖ ਆ। ਤੇ ਔਰੰਗਜ਼ੇਬ ਨੇ ਐਲਾਨ ਕੀਤਾ ਵੀ ਹਿੰਦੂ ਮਾਰ ਦਿਓ, ਹਿੰਦੂਆਂ ਦਾ ਜੰਜੂ ਲਾਹ ਦਿਓ, ਹਿੰਦੂਆਂ ਨੂੰ ਮੁਸਲਮਾਨ ਬਣਾਓ, ਹਿੰਦੂਆਂ ਦੇ ਮੰਦਿਰ ਢਾਓ, ਇਹਨਾਂ ਦੀਆਂ ਰੋਹ ਰੀਤਾਂ ਬਰਬਾਦ ਕਰੋ। ਔਰੰਗਜ਼ੇਬ ਨੇ ਇਹ ਤਾਂ ਨਹੀਂ ਸੀ ਕਿਹਾ ਹਜੇ ਵੀ ਸਿੱਖਾਂ ਦੇ ਗੁਰਦੁਆਰੇ ਢਾਹ ਦਿਓ, ਸਿੱਖਾਂ ਨੂੰ ਜਬਰੀ ਇਸਲਾਮ ਵਿੱਚ ਲੈ ਕੇ ਆਓ, ਸਿੱਖਾਂ ਨੂੰ ਮਾਰ ਮੁਕਾ ਦਿਓ, ਹਜੇ ਇਹ ਤਾਂ ਨਹੀਂ ਸੀ ਕਿਹਾ। ਤੇ ਜੇ ਨੌਵੇਂ ਪਾਤਸ਼ਾਹ ਚਾਹੁੰਦੇ ਤਾਂ ਕਹਿ ਸਕਦੇ ਸੀ ਪੰਡਤ ਜੀ ਸਾਡਾ ਹਜੇ ਕੋਈ ਵੈਰ ਨਹੀਂ ਉਹਦੇ ਨਾਲ, ਸਾਡੇ ਵਿਰੁੱਧ ਉਹਨੇ ਕੋਈ ਐਲਾਨ ਨਹੀਂ ਕੀਤਾ, ਤੁਹਾਡੇ ਵਿਰੁੱਧ ਕੀਤਾ, ਤੁਸੀਂ ਨਜਿੱਠੋ। ਲੇਕਿਨ ਨੌਵੇਂ ਪਾਤਸ਼ਾਹ